ਮਾਨਯੋਗ ਡੀਜੀਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਗੁਰੂ ਕੀ ਨਗਰੀ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਬਣਾਉਣ ਦੇ ਅਭਿਆਨ ਚਲਾਉਣ ਦੇ ਨਾਲ ਕਮਿਸ਼ਨਰੇਟ ਪੁਲਿਸ ਦੇ ਅਧਿਕਾਰੀਆਂ ਨੇ ਕਰਮਚਾਰੀਆਂ ਨੇ ਬੜੇ ਅਣਥੱਕ ਯਤਨ ਕਰਕੇ 4 ਕਿਲੋ ਜਿਹੜੀ ਹੀਰੋਇਨ ਰਿਕਵਰ ਕੀਤੀ ਆ ਇੱਕ ਜਿਹੜਾ ਮੇਨ ਗੈਂਗ ਹੈਗਾ ਜਿਹੜਾ ਕ੍ਰਾਸ ਬਾਰਡਰ ਨਾਰਕੋ টেরਰਿਜ਼ਮ ਦਾ ਕੰਮ ਕਰਦਾ ਉਹ ਵਸਤ ਕੀਤਾ ਜਿਨ੍ਹਾਂ ਚੋਂ 7 7 ਗੱਡੀਆਂ 2 ਲੱਖ ਰੁਪਏ ਡਰਗ ਮਨੀ ਇੱਕ ਇੱਕ ਜਗਿਆਨਾ ਪਿਸਟਲ ਇੱਕ 32 ਬੋਰ ਪਿਸਟਲ ਤੇ ਲਾਈਵ ਕੈਟਰੇਜਸ ਇਹ ਸਾਰੇ ਬਰੰਦ ਹੋਏ ਨੇ ਇੱਕ ਘ੍ਰਿੰਡੇ ਥਾਣੇ ਦਾ ਬੰਦਾ ਰਣਜੀਤ ਸਿੰਘ ਕਾਕਾ ਇਹ 307 ਦੇ ਵਿੱਚੋਂ ਦੋ ਕੇਸਾਂ ਜੀ ਵਾਂਟਡ ਹੈਗੇ ਸੀਗੇ ਪੁਲਿਸ ਨੂੰ ਕਲੂ ਮਿਲਣ ਤੇ ਉਹ 307 ਦੇ ਬੰਦਿਆਂ ਤੋਂ ਉਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਫਰਦਰ ਆਪਰੇਸ਼ਨ ਦੌਰਾਨ ਵੱਖ-ਵੱਖ ਸਮਿਆਂ ਦੌਰਾਨ ਟੋਟਲ 4 ਕਿਲੋ ਜਿਹੜੀ ਆ ਪੁਲਿਸ ਆ ਜਿਹੜੀ ਸਾਡੀ 4 ਕਿਲੋ ਤੇ 10 ਗ੍ਰਾਮ ਹਿਰਨ ਰਿਕਵਰ ਕਰਨ ਦੀ ਕਾਮਯਾਬ ਹੋਈ ਆ ਇੱਕ ਬਹੁਤ ਹੀ ਅਹਿਮ ਜਿਹੜਾ ਨੈਟਵਰਕ ਸੀਗਾ ਜਿਹੜਾ ਪੁਲਿਸ ਨੂੰ ਵਕਫਾ ਕੇਸਾਂ ਚ ਲੋੜੀਂਦਾ ਸੀਗਾ ਇਹ 8 ਬੰਦੇ ਜਿਹੜੇ ਇਸ ਕੇਸ ਇਨਵੋਲਡ ਨੇ ਸਾਰਿਆਂ ਦਾ ਜਿਹੜੀ ਪ੍ਰੀਵੀਅਸ ਹਿਸਟਰੀ ਆ ਕੋਈ ਐਨਡੀਪੀਐਸ ਦੀ ਨਹੀਂ ਸੀ ਪਰੰਤੂ ਇਹ ਆਈਪੀਜ਼ ਦੇ ਕ੍ਰਿਮੀਨਲ ਕੇਸਾਂ ਚ ਕਿਸੇ ਨਾ ਕੋਈ ਛੋਟੇ ਛੋਟੇ ਕੇਸਾਂ ਚ ਵਾਂਟਡ ਹੈਗੇ ਸੀਗੇ ਇਹਨਾਂ ਨੂੰ ਅਰੈਸਟ ਕਰਕੇ ਸਾਨੂੰ ਇੱਕ ਵੱਡੀ ਵੱਡੀ ਸਫਲਤਾ ਪ੍ਰਾਪਤ ਹੋਈ ਆ ਜਿਸ ਦੇ ਨਾਲ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਤੇ ਅੰਮ੍ਰਿਤਸਰ ਦੇ ਆਲੇ ਦੁਆਲੇ ਤੋਂ ਇਸ ਨੂੰ ਨਸ਼ਾ ਮੁਕਤ ਕਰਨ ਦੇ ਕੰਮ 'ਚ ਕਾਮਯਾਬ ਹੋਣ ਲਈ ਫੁੱਲ 8 ਜਾਣੇ ਗ੍ਰਿਫਤਾਰ ਹੋਏ ਨੇ ਕਦਰ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਐਨਡੀ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਇਹਨਾਂ ਦੇ 307 ਦੇ ਪਰਚੇ ਸੀ ਦੋ ਬੰਦੇ 307 ਦੇ ਵਿੱਚ ਵਾਂਟਡ ਸੀਗੇ ਸਾਨੂੰ ਸਾਡੇ ਸੀਆਈਏ ਇੰਸਪੈਕਟਰ ਅਮਨਦੀਪ ਸਿੰਘ ਏਡੀ ਏਡੀਸੀਪੀ ਸੰਧੂ ਸਾਹਿਬ ਏਡੀਸੀਪੀ ਸਿਟੀ 1 ਦਰਪਨ ਤੇ ਕੁਲਦੀਪ ਸਿੰਘ ਜੀ ਇਹਨਾਂ ਨੇ ਇਹ ਸਾਰਾ ਆਪਰੇਸ਼ਨ ਬੜੇ ਲੰਬੇ ਸਮੇਂ ਤੋਂ ਇਹਨਾਂ ਨੂੰ ਮੋਨੀਟਰ ਕਰਦੇ ਆ ਰਹੇ ਸੀ ਇਹ ਸਾਨੂੰ ਵਾਂਟਡ ਸੀਗੇ ਇਹ ਬੰਦਾ ਇਕੱਲਾ ਇਕੱਲਾ ਬੰਦਾ ਫੜ ਕੇ ਅਰੈਸਟ ਕਰਕੇ ਉਹਦੀ ਬੈਕਵਰਡ ਲਿੰਕੇਜ ਜਾ ਕੇ ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ 'ਚ ਜਾ ਕੇ ਇਹ ਸਾਰੀ ਟੀਮ ਨੇ ਪੂਰੀ ਮਿਹਨਤ ਕਰਕੇ ਇਹਨਾਂ ਨੂੰ ਕਈ ਦਿਨਾਂ ਦਾ ਇਹ ਜਿਹੜਾ ਆਪਰੇਸ਼ਨ ਸੀਗਾ ਇਹਨੂੰ ਅਲਟੀਮੇਟਲੀ ਕੱਲ ਅਨਅਰਥ ਕਰਕੇ ਇਹਨੂੰ ਕੰਪਲੀਟ ਕੀਤਾ। ਉਹਨਾਂ ਦਾ ਪਾਰਟਿਸਟਾ ਦੀਆਂ ਰੋਲ ਕਿਤੇ ਪਏ ਇਧਰੋਂ ਆਉਂਦੀ ਸੀ ਕਿਸ ਤਰੀਕੇ ਦਾ ਇਹਨਾਂ ਦੇ ਲਿੰਕ ਵੀ ਸਾਊਂਡ ਨਹੀਂ ਨਿਕਲੇ ਉਦੋਂ ਤੀਸੇ ਕੋਈ ਸੇਮ ਕਾਰਡ ਮਿਲਿਆ ਆਵੇ ਉਹ ਉਹ ਸਟਿਲ ਵੀ ਆਰ ਇਨਵੈਸਟੀਗੇਟਿੰਗ ਇਹਨਾਂ ਦੇ ਇੰਟੈਰੋਗੇਸ਼ਨ ਦੌਰਾਨ ਇਹ ਛੜੇ ਬੈਕਵਰਡ ਆ ਨਾਰਮਲੀ ਇਹ ਹੋਪਫੁਲੀ ਡਰੋਨ ਦੇ ਰਾਹੀਂ ਜਿਹੜੀ ਪਰੋਂ ਆਈ ਸੀ ਜਿਹੜਾ ਨਸ਼ਾ ਉੱਧਰੋਂ ਆਉਂਦਾ ਸੀ ਸਿਰਫ ਪੰਜਾਬ ਜਾਂ ਅੰਮ੍ਰਿਤਸਰ ਠੀਕ ਕਰਦੇ ਸੀ ਇਹ ਇਰੀਆ ਦੇ ਅੱਗੇ ਹੋਰ ਵੀ ਸੈਂਸ ਪਹੁੰਚਦਾ ਸੀ ਇਹ ਇਹਨਾਂ ਦੀ ਇਨਡੈਰੋਗੇਸ਼ਨ ਤੋਂ ਹਲੇ ਸਾਰਾ ਨਾ ਸਾਰਾ ਕੁਝ ਜਿਹੜੇ ਪੁਆਇੰਟਸ ਨੇ ਇਹ ਕਲੈਰੀਫਾਈ ਕਰਾਂਗੇ ਇਹ ਜਿਹੜੀ ਜਿਹੜੀ ਇਹ ਸੀ ਇਹ ਆਲਮੋਸਟ ਇੱਥੇ ਲੋਕਲ ਜਿਹੜੀ ਹੈ ਸਰਕੂਲੇਸ਼ਨ ਲਈ ਸੀ ਇਹ ਇਹਨਾਂ ਦੀ 20 ਤੋਂ 25 ਸਾਲ ਦੇ ਗਰੁੱਪ ਦੇ ਬੰਦੇ ਹੈ ਤੁਸੀਂ ਦੱਸਿਆ ਵੀ ਇਹਨਾਂ ਦੇ ਬੱਚੇ ਬਣਦੇ ਨੇ ਵੀ ਹਸਦੇ ਨੇ ਫੈਮਿਲੀਸ ਈ ਨਹੀਂ ਹੈ ਇਹਨਾਂ ਦੀ ਫੈਮਿਲੀਸ ਅੱਛਾ ਜੀ ਆ ਜਿਹੜੀ ਹੈ ਹੈਰੋਇਸ ਦੇ ਤਸਵੀਰ ਜਿਹਨੇ ਪ੍ਰਾਪਤ ਕੀਤੀ ਹੈ ਤਾਂ ਇਹ ਕਿਹਨੇ ਸਪਲਾਈ ਕਿੱਥੇ ਦੇਣੀ ਸੀ 1 ਕਿਲੋ ਕਿ ਲਈਆਂ ਪਰ ਪੂੜੀਆਂ ਜਿ ਇਸ ਤਰੀਕੇ ਨਾਲ ਸਪਲਾਈ ਕਰਦੇ ਇਹ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ ਅਸੀਂ ਕਰਕੇ ਸਾਰਿਆਂ ਦੇ ਲਿੰਕਸ ਤੇ ਫਾਰਵਰਡ ਲਿੰਕ ਵੀ ਕਰਾਂਗੇ ਬੈਕਵਰਡ ਲਿੰਕ ਵੀ ਕਰਕੇ ਅਸੀਂ ਸਾਰਿਆਂ ਨੂੰ ਅਸੀਂ ਅਨਰਥ ਕਰਕੇ ਜਿਹਦੇ ਜਿਹੇ ਖਲਾਫ ਜੋ ਕਾਰਵਾਈ ਬਣਦੀ ਹੋ ਕਰਾਂਗੇ ਲਾਵਾ ਇਹਨੇ ਕਿ ਹੋਰ ਇਸ ਤਰ੍ਹਾਂ ਘਟਾਣ ਨੂੰ ਜਾਨ ਦਿੱਤਾ ਹੈ ਕੋਈ ਇਤਾਂ ਕੋਹ ਜਿਸ ਤਰ੍ਹਾਂ ਲਗਾਤਾਰ ਹੁੰਦੀ ਨਹੀਂ ਆ ਉਹਦੇ ਵਿੱਚ ਇਹਨਾਂ ਨੇ ਅੰਗਾਮ ਦਿੱਤਾ ਇਹ 307 ਜਾਂ ਲੜਾਈਆਂ ਝਗੜਿਆਂ ਦੇ ਪਰਸਨਲ ਜਿਹੜੇ ਆਪਣੇ ਮੁਕਦਮੇ ਆ ਉਹਨਾਂ ਚ ਨਰੋਲਡ ਹੈਗੇ ਸੀਗੇ ਲੁੱਟਾਂ ਖੋਹਾਂ ਦੇ ਮੁਕਦਮੇ ਆ ਜੈਸ ਆਫ ਨਾਓ ਇਹਨਾਂ ਦਾ ਕੋਈ ਜਿਹੜਾ ਕੋਈ ਸਾਨੂੰ ਸੂਤ ਨਹੀਂ ਇਹਨਾਂ ਨੂੰ ਪੜਿਆ ਕਿਥੋਂ ਗਿਆ ਤੇ ਸਾਰੀ ਦੀ ਸਾਰੀ ਜਿਹੜੀ ਗਰਮੈਣੀਆਂ ਇੱਕੋ ਜਗ੍ਹਾ ਤੋਂ ਫੜ ਗਈਆਂ ਵੱਖੇ ਵੱਖੇ ਜਗ੍ਹਾ ਤੇ ਫੜ ਲੈ ਗਏ ਇਹ ਵਾਰ-ਵਾਰ ਆਪਰੇਸ਼ਨ ਦਰਾਂ ਨਾ ਕਦੇ ਅੱਧਾ ਕਿਲੋ ਫੜ ਲਈ ਕਦੇ ਫੇਰ ਅੱਧਾ ਕਿਲੋ ਫੜ ਲਈ ਕਰਦਿਆਂ ਕਰਾਉਂਦੇ ਆ ਜਿਹੜੀ ਕੱਲ 1.5 ਕਿਲੋ ਫੜ ਲਈ ਇਹ ਕੰਪਲੀਟ ਆਪਰੇਸ਼ਨ ਦਰਾਂ ਨੇ 4 ਕਿਲੋ ਹੋਈ ਇਹ ਤੇ ਹੋਰ ਅੱਗੇ ਵਾਰਨ ਦੇ ਕੱਦੇ ਇੰਡਸਟਰੀ ਚੋਂ ਜਾ ਰਹੀ ਹੈ ਅੱਜ ਹੀ ਗੱਲ ਨਹੀਂ 30 ਸਾਲ ਤੋਂ ਮੇਰੀ ਕਰਦਨੀ ਨੂੰ ਨਾ ਚਲੋ ਨਹੀਂ ਨਹੀਂ ਸਭ ਤੋਂ ਪਹਿਲੇ ਤੁਸੀਂ ਫਾਇਲ ਲੀ ਕਿੱਥੋਂ ਲੈਣੀ ਤੁਸੀਂ ਜਿਹਨੂੰ ਠੀਕ ਐਸ ਲਈ ਸਾਡੀ ਪੱਦਰਗਾਹ ਜਿਹੜੀਆਂ ਹੱਬ ਬਣੀਆਂ ਪਈਆਂ ਐਸੇ ਨਸ਼ੇ ਸਭ ਤੋਂ ਪੱਦਰਗਾਹ ਹਮੇਸ਼ਾ ਪਿਛਲੇ ਇਟਲੀ ਜਿਹੜੇ ਭਾਪੀ ਦੇ ਮੁੱਖਪਤੀ ਦਾ ਦਰਜਾ ਤੇ ਉਹ ਜਿਹੜੀ ਪ੍ਰੋਪਰਸਿਟੀ ਹੋਇਆ ਤੇ ਫੇਰੀ ਕਰੀ ਗੂ ਲਿਖੀ ਪੈਸੇ ਸਥਾਪਨਾ ਦੇ ਕਿਸੇ ਫਸੇ ਜਦੋਂ ਤੋਂ ਆਈ ਟੁਕ ਚਾਰਜ ਆਫ ਇਟ ਅਸੀਂ ਰੈਗੂਲਰ ਜਿਹੜੇ ਕੇਸੋਜ਼ ਕਰ ਰਹੇ ਹਾਂ ਸਿਰਫ ਇਹ ਇੱਕ ਸਾਡੀ ਅਲੱਗ ਰਿਕਵਰੀ ਆ ਜਿਹੜੀਆਂ ਛੋਟੀਆਂ ਰਿਕਵਰੀਆਂ ਜਦੋਂ ਤੋਂ ਅਸੀਂ ਇੱਕ ਹਫ਼ਤੇ ਦੌਰਾਨ ਪਿਛਲੇ 8 ਦਿਨਾਂ ਦੌਰਾਨ ਆ ਅਸੀਂ 31 ਜਿਹੜੇ ਕੇਸ ਅਰੈਸਟ ਕੀਤੇ ਨੇ ਇਹਨਾਂ 'ਚੋਂ 41 ਬੰਦੇ ਅਸੀਂ ਅਰੈਸਟ ਕੀਤੇ ਨੇ ਐਨਡੀਪੀਆ ਦੇ 31 ਕੇਸ ਸੱਤਾਂ ਜਾਂ ਅੱਠਾਂ ਦਿਨਾਂ ਦੇ ਦੌਰਾਨ ਜੋ 41 ਬੰਦੇ ਅਰੈਸਟ ਕੀਤੇ ਨੇ ਉਹਨਾਂ ਤੋਂ 1,71,000 ਡਰਗ ਮਨੀ ਮਿਲੀ ਆ ਤੇ ਕਰੀਬ ਸਵਾ ਕਿਲੋ ਜਿਹੜੀ ਉਹਨਾਂ ਤੋਂ ਪੁਆਇੰਟ ਆਫ ਸੇਲ ਤੋਂ ਜਿੱਥੇ ਉਹ ਵੇਚਦੇ ਸੀ ਪੁਆਇੰਟ ਆਫ ਸੇਲ ਤੋਂ ਅਰੈਸਟ ਪਾ ਕੇ ਡਿਫਰੈਂਟ ਮਤਲਬ ਸਾਰੇ ਕੇਸਾਂ ਦੌਰਾਨ ਜਿਹੜੇ ਬੰਦੇ ਆ ਉਹ ਅਰੈਸਟ ਕੀਤੇ ਨੇ ਅਸੀਂ ਹਰ ਸੰਭਵ ਭਾਵੇਂ ਕਰਾਸ ਬਾਰਡਰ ਹੈਗਾ ਭਾਵੇਂ ਲੋਕਲ ਹੈਗਾ ਪੁਆਇੰਟ ਆਫ ਸੇਲ ਆ ਜਿਸ ਤਰ੍ਹਾਂ ਦਾ ਵੀ ਆਪਰੇਸ਼ਨ ਆ ਅਸੀਂ ਸਾਰਿਆਂ ਨੂੰ ਕਰਨ ਲਈ ਸਾਡੀ ਪੁਲਿਸ ਆ ਜਿਹੜੀ ਵੀ ਆਰ ਕਮਿਟਿਡ ਟੂ ਡੂ ਥੈਟ ਸਰ ਆਪ ਬੈਕਪਲ ਜਿਹੜੇ ਬੜੇ ਗਏ ਆ ਇਹ ਸੁਣੋ ਤੇ ਆਪਣੇ ਸੀਆ ਬੋਮਬਰੀ ਨਹੀਂ ਇਹ ਜਿੰਗਿਆਨਾ ਆਪਣਾ ਨਹੀਂ ਹੈਗਾ ਇਹ ਪਾਕਿਸਤਾਨ ਮੇਡ ਪਿਸਟਲ ਹੈਗਾ ਇਹ ਪਾਕਿਸਤਾਨ ਦੇ ਵਿੱਚ ਹੀ ਬਣਦਾਗਾ ਉਥੋਂ ਉਹਨਾਂ ਨੇ ਬਾਹਰ ਇਹ ਵੀ ਬਾਹਰੋਂ ਆਇਆ ਦਾ ਪਹਿਲਾਂ ਵੀ ਪਹਿਲਾਂ ਬਹੁਤ ਸਾਰੇ ਵੈਪਨ ਫੜੇ ਗਏ ਜਿਨ੍ਹਾਂ ਨੂੰ ਮੱਧ ਪ੍ਰਦੇਸ਼ ਦੇ ਨਾਲ ਜੋੜਿਆ ਜਾਂਦਾ। ਮੱਧ ਪ੍ਰਦੇਸ਼ ਦਾ ਕਮਾਂਟਾ ਕਪੁਲਿਸਨ ਨੂੰ ਕੌਂਚ ਕੀਤੀ ਹੈ ਕਿ ਪਹਿਲਾਂ ਬਹੁਤ ਸਾਰੀਆਂ ਕੇਸਾਂ ਦੇ ਵਿੱਚ ਮੱਧ ਪ੍ਰਦੇਸ਼ ਨਾਲ ਦਾ ਜੁੜਿਆ ਹੋਇਆ। ਇਸ ਕੇਸ ਦੇ ਵਿੱਚ ਮੱਧ ਪ੍ਰਦੇਸ਼ ਦਾ ਕੋਈ ਵੈਪਨ ਰਿਕਵਰ ਨਹੀਂ ਹੋਇਆ। ਇਹ ਪਾਕਿਸਤਾਨ ਸਾਈਡ ਤੋਂ ਜਿਹੜੇ ਦੋਨੇ ਆਏ ਹੋਏ ਨੇ ਉਹ ਵੈਪਨ ਰਿਕਵਰ ਹੋਏ ਨੇ। ਜੇ ਕੋਈ ਉਹਨਾਂ ਦੇ ਕੇਸ ਹੋ ਡਿਫਰੈਂਟ ਕੇਸ ਆ ਉਹ ਡਿਫਰੈਂਟ ਪਾਰਟ ਤੇ ਸੀ ਉਹਨੂੰ ਜਿਹੜਾ ਫੋਲੋਅ ਅਪ ਕਰਨਾ ਉਹ ਅਲੱਗ ਕਰਨੀ। ਜੀ। ਸਵਾਲ ਇਹ ਹੈ ਜੀ। ਜੀ ਇਹ ਫੜ ਲਏ। ਇਹ ਬੰਦੇ ਚੈਕਸ ਲਈ ਗਏ। ਲਿੱਕ ਲਿੰਕ ਨਾਲ ਲਿੱਕ ਨਹੀਂ ਮੁੜ ਕੇ ਟੋੜਦਾ ਆ ਕਿ ਕਿਹ ਤੋਂ ਆਈ ਕਿਵੇਂ ਕੀਤੀ ਹੈ ਲੱਗਣੀ ਕਿਹਦੇ ਨਾਲ ਹੋਰ ਬਤੇ ਕਿਹੜੇ ਬਲੌਗ ਸਿਖੋ ਦੇ ਮੁਕੰਨ ਨਾਲ ਜਿਹੜੋ ਪੂਰ ਪੂਰ ਸਭ ਕੰਮ ਦਿਨ ਇਹ ਲਿੰਕ ਜੋੜ ਕੇ ਹੀ ਅਸੀਂ ਜਿਹੜੀ ਸਾਰੀ ਟੋਟਲ ਰਿਕਵਰੀ ਕਰਕੇ ਅੱਠ ਬੰਦੇ ਫੜੇ ਨੇ ਬੈਕਵਰਡ ਲਿੰਕ ਦੇ ਹੈ ਨੀ ਤੋਂ ਬਾਅਦ ਜਿਹੜੇ ਬੰਦੇ ਫੜੇਗੇ ਹਾਂਜੀ ਕਿੱਥੇ ਕਿੱਥੇ ਲਿਕ ਰਿਹਾ ਇਹਨਾਂ ਨੂੰ ਕਿੱਥੋਂ ਆਈ ਕਿਵੇਂ ਆਈ ਇਹ ਇਹ ਸਾਰਾ ਆਪਸ ਹੀ ਇਹ ਟੋਟਲ ਆਪ ਦਾ ਇੱਕ ਗਰੁੱਪ ਆ ਨਾ ਸਾਰਾ ਗਰੁੱਪ ਹੀ ਰਲ ਕੇ ਕਰਦਾ ਕੋਈ ਕੋਸ਼ਿਸ਼ ਕੰਮ ਕਰਦਾ ਕੋਈ ਕੋਸ਼ਿਸ਼ ਕੰਮ ਕਰਦਾ ਇਹ ਇਹਨਾਂ ਦੇ ਬੈਕਵਰਡ ਲਿੰਕ ਚੋਂ ਜਾ ਕੇ ਸਾਰੀ ਡਰਗ ਮੰਨੀਆਂ ਸੱਤ ਵਹੀਕਲਜ਼ ਰਿਕਵਰ ਹੋਏ ਨੇ ਅੱਠ ਬੰਦੇ ਫੜੇ ਗਏ ਨੇ ਇੱਕੋ ਦਮ ਇਕੱਠੇ ਤਾਂ ਫੜੇ ਨੇ ਇਹ ਹੀ ਇਹਨਾਂ ਦੇ ਲਿੰਕ ਦੀ ਹੈ ਨਾ ਜੀ ਜੀ ਮੈਂ ਮੰਨਦਾ ਜੇ ਸਾਡੀ ਸਰਕਾਰ ਜੀ ਪ੍ਰੋਪਰਲੀ ਇਨਵੈਸਟੀਗੇਸ਼ਨ ਹੋਵੇ ਤੇ ਇਹ ਪਤਾ ਲੱਗਦੀ ਕਿ ਡਰਗ ਕਿੱਥੇ ਆਈ ਕਿੱਥੋਂ ਆਈ ਇਹਨਾਂ ਦੇ ਗੂਡ ਲਿੰਕ ਕਿੱਥੇ ਕਿੱਥੇ ਹੈਗੇ ਆ ਉਹ ਤੁਸੀਂ ਕਹਿੰਦਾ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ ਇਦਾਂ ਦੀ ਗੱਲ ਨਹੀਂ ਹੈ ਜਦੋਂ ਜਦੋਂ ਤੁਹਾਨੂੰ ਕ੍ਰਾਸ ਬਾਰਡਰ ਤੋਂ ਆਈ ਆ ਕਰਿੰਡੇ ਦੇ ਰਹਿਣ ਵਾਲੇ ਆ ਪਾਕਿਸਤ ਇਦੇ ਫਾਈਨੈਂਸ਼ੀਅਲ ਅਸੀਂ ਇਨਵੈਸਟੀਗੇਸ਼ਨ ਆ ਉਹ ਵੀ ਕਾਫੀ ਕੀਤੀ ਆ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦਰਾਂ ਨਹੀਂ ਕਰਕੇ 2 ਲੱਖ ਰੁਪਏ ਡਰਗ ਮਨੀ ਵੀ ਰਿਕਵਰ ਕੀਤਾ ਤੁਸੀਂ ਮਹਿਸੂਸ ਕਰਦੇ ਨਹੀਂ ਬਾਰਡਰ ਤੇ ਕੋ ਕਾਟ ਹੈਗੀ ਐ ਇਸੋ ਦੀ ਸਿਕਿਉਰਿਟੀ ਤੇ ਅਲੇ ਨੂੰ ਡਰਗ ਫਰਸਤ ਨਹੀਂ ਆ ਜਿਹੜਾ ਡਰੋਨ ਡਰੋਨ ਦੀ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਆ ਉਹ ਸਰਕਾਰ ਵੱਲੋਂ ਡਿਵੈਲਪ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ ਜਦੋਂ ਤੱਕ ਉਹ ਪ੍ਰੋਪਰ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਪ੍ਰੋਪਰ ਸਟੈਬਲਿਸ਼ ਹੋ ਕੇ ਉਹ ਇੰਸਟਾਲ ਨਹੀਂ ਹੁੰਦੀ ਉਹਨਾਂ ਜਿਹੜੇ ਤੱਕ ਆ ਜਿਹੜੀ ਸਾਨੂੰ ਥੋੜੀ-ਮੋਟੀ ਇਦਾਂ ਦੀ ਜਿਹੜ ਸਰੇ ਪੇਸ਼ੇਵੋ ਜੋਂ ਵੈਸੇ ਪੜਦੇ ਸੀ ਜਾਂ ਕੀ ਖੇਤੀਬਾੜੀ ਦੇ ਨਾਲ ਜੁੜੇ ਨੇ ਕੀ ਕਾਰੋਬਾਰ ਇਹ ਆਮ ਹੀ ਬੰਦੇ ਆ ਖੇਤੀਬਾੜੀ ਵਾਲੇ ਘਰਾਂ ਵਾਲੇ ਬੰਦੇ ਨੇ ਕੋਈ ਇਹਨਾਂ ਦਾ ਕੋਈ ਪੇਸ਼ਾ ਕੋਈ ਕੋਈ ਕਿੱਤਾ ਨਹੀਂ ਕਰਦੇ ਸਰ ਕਿਹੜੇ ਗਰੁੱਪ ਦੇ ਬੰਦੇ ਨੇ ਜੀ ਇਹ ਆ ਇਹ ਰਣਜੀਤ ਸਿੰਘ ਕਾਕਾ ਇਹਨਾਂ ਦਾ ਕਿੰਗਪੇਨਾ ਉਹ ਉਹਨੇ ਜ਼ਰਾ ਨੈਕਸਸ ਕ੍ਰੀਏਟ ਕੀਤਾ ਸੀ ਉਹ ਸੈਂਟਰਲ ਆ ਉਹਦੇ ਹੀ ਪਾਕਿਸਤਾਨ ਦੇ ਵਿੱਚ ਲਿੰਕ ਸੀ ਉਹੀ ਬਾਹਰੋਂ ਕੰਟੈਕਟ ਕਰਕੇ ਮੰਗਾਉਂਦਾ ਸੀ ਤੇ ਗਾਂ ਇਹਨਾਂ ਨੂੰ ਹੈਲਪ ਲੈ ਕੇ ਗਾਂ ਦੀ ਗਾਂ ਭੇਜਦਾ ਸੀ ਫਿਰ ਡਿਪੀਸ਼ਲ ਇਨਵੈਸਟੀਗੇਸ਼ਨ ਕਿਸ ਸਮੇਂ ਆ ਕਿ ਕਿਥੇ ਡਿਲੀਵਰੀ ਜੁਣੇ ਸੀ ਇਹ ਇੰਨਾ ਬੰਦਿਆਂ ਨਾਲ ਹੀ ਇਹ ਲੋਕਲ ਸਪਲਾਈ ਵਾਲੇ ਸੀਗੇ ਇਹਦਾ ਕੋਈ ਬਾਹਰ ਅੰਮ੍ਰਿਤਸਰ ਤੋਂ ਬਾਹਰ ਜਾਂ ਦੂਰ ਕਿਤੇ ਜਾਂਦਾ ਨਹੀਂ ਅੰਮ੍ਰਿਤਸਰ ਰੂਰਲ ਹੋ ਗਿਆ ਅੰਮ੍ਰਿਤਸਰ ਸ਼ਹਿਰ ਹੋ ਗਿਆ ਇਹ ਇਥੋਂ ਤੱਕ ਦੇ ਇਥੋਂ ਤੱਕ ਦੀ ਪਹੁੰਚ ਵਾਲੇ ਸੀ ਜੀ 2017 ਦੇ ਵਿੱਚ ਇੱਕ ਕੰਪੇਨ ਸੀ ਜੀ ਕੈਪਟਨ ਸਾਹਿਬ ਮੁੱਖ ਮਤੀ ਮੈਲਸਿਟੀ ਸਕੂਲ ਦਾ ਪੂਰੀ ਕੈਰ ਕਰਦੀ ਸਾਈਂ ਮੈਸੇਜ ਸੰਪੰਨ ਤੇ ਸਾਡੇ ਕੋਲ ਰਿਪੋਰਟ ਆਈਆਂ ਸੀ ਪੁਲਿਸ ਦੇ ਰਿਵਲ ਗੀਚ ਆਪਣੀ ਕੋਲ ਬੰਦੀ ਮਿਲਦੀ ਸੀ ਭਾਈ ਦੌਰ ਜੋ ਇੰਡਜਰੇਟਿੰਗ ਦਾ ਕੋਈ ਗੱਲ ਨਹੀਂ ਇਹ ਐਸਲ ਬੜੀ ਸਖਤੀ ਹੈ ਜੋ ਕੱਲ ਉਹਦੇ ਫਿਗਰ ਵਿੱਚ ਸੀ ਅੱਜ ਵੀ ਬੋਰਡ ਆਫ ਪਾਲ ਉਹ ਫੈਸਲਾ ਹੋਇਆ ਖਾਣੇ ਤੇ ਪੁੱਟਾ ਆਲੀ 80 ਜੇ ਦੇ ਤੋਂ ਆਲੀ ਰਿਜ਼ਲਟ ਨੂੰ ਕੁਝ ਕਹਿ ਦਿੱਤਾ ਗਿਆ ਤੇ ਬਈ ਦਿੱਕਤ ਪੈ ਗਈ ਇਹ ਚੀਜ਼ ਬਰੀ ਗੱਲ ਮਤਲਬ ਇਹ ਵੀ ਨਹੀਂ ਕਿ ਮਗਰੋਂ 1.5 ਸਾਲ ਚੱਲ ਗਿਆ ਮੁੱਢੇ ਤੋਂ ਉਹ ਯਾਦ ਹੋਣਿਆ ਨਹੀਂ ਇਹ ਬੇਸਲੈਸ ਗੱਲ ਆ ਜੀ ਮੈਨੂੰ ਪੁਰਾਣੀਆਂ ਗੱਲਾਂ ਦਾ ਨਹੀਂ ਪਤਾ ਜਦੋਂ ਤੋਂ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਜਾਦੂ ਜੀ ਜਾਂ ਜਿਹੜੀ ਮੌਜੂਦਾ ਸਰਕਾਰ ਤਰ੍ਹਾਂ ਜਿਹੜਾ ਕੰਮ ਹੋਇਆ ਅਸੀਂ ਕਦੇ ਨੂੰ ਕਿਸੇ ਨੂੰ ਨਹੀਂ ਕਹਿੰਦੇ ਵੀ ਹੁਣ ਤੁਸੀਂ 1.5 ਮਹੀਨਾ ਚੱਕਤੀ ਰਹਿਣੀਆਂ ਦੌੜ ਜੋ ਅਸੀਂ ਅਸੀਂ ਉਹਦੇ ਤਹੇ ਇੱਕ ਇੱਕ ਹਫਤੇ 'ਚ 41 ਬੰਦੇ ਫੜਨੇ 31 ਕੇਸ ਰਿਸਟਰਡ ਕਰਨੇ ਇਹ ਸਾਡਾ ਕੰਟੀਨਿਊਸ ਪ੍ਰੋਸੈਸ ਆ ਜਿੱਥੇ ਵੀ ਸਾਨੂੰ ਕੋਈ ਨਸ਼ੇ ਦੀ ਇਨਫੋਰਮੇਸ਼ਨ ਮਿਲੇਗੀ ਅਸੀਂ ਫੜਾਂਗੇ ਉਹਨਾਂ ਦੀ ਗੱਲ ਨਹੀਂ ਕਿ ਉੱਥੋਂ ਪੁਲਿਸ ਨੇ ਪਾਸੇ ਹੋ ਜਾਣਾ ਵੀ ਆਰ ਕਮਿਟਿਡ ਟੂ ਮੇਕ ਅ ਡਰਗ ਫ੍ਰੀ ਜੀ ਕਾਰਵਾਈ stdcੀstdcੀ ਕਾਰਵਾਈ ਕਾਮਯਾਬੀ ਹੁੰਦੀ ਹੈ ਸਾਡੀ ਤਾਂ ਸਾਨੂੰ ਸਿਰਫ ਰਿਪੋਰਟਿੰਗ ਜੀ ਉਹ ਸਾਡੀ ਐਕਟੀਵਿਟੀ ਆ ਜੀ ਨਿਸ਼ਾਨਾ ਪਾ ਦੇ। ਇਹ ਇਹ ਇਸ ਤੋਂ ਇਲਾਵਾ ਸਾਡੇ ਅੰਮ੍ਰਿਤਸਰ ਪੁਲਿਸ ਨੇ 4 ਵਹੀਕਲਸ ਸਨੇਚ ਹੋਏ ਸੀ। ਉਹ ਚਾਰੇ ਦੇ ਚਾਰੇ ਸੀ ਸਨੇ ਜਿਹੜੇ ਆ ਉਹ ਟ੍ਰੇਸ ਕਰ ਲਿਆ ਬੰਦੇ ਫੜ ਲਿਆ ਵਹੀਕਲ ਰਿਕਵਰ ਹੋ ਗਏ ਨੇ। ਜਿੰਨਾ ਤੋਂ ਸਟੋਲਨ ਅਮਾਉਂਟ ਵੀ ਪੌਣੇ 4 ਲੱਖ ਰੁਪਈਆ ਉਹ ਵੀ ਅਸੀਂ ਰਿਕਵਰ ਕਰ ਲਿਆ। ਇਵੇਂ ਇੱਕ ਗੈਂਬਲਿੰਗ ਦੇ ਆ ਆਰਮਜ਼ ਐਕਟ ਦੇ ਤੋਂ ਇਲਾਵਾ ਅਸੀਂ ਇੱਕ ਹੋਰ ਕੇਸ ਦਰਜ ਕੀਤਾ ਜਿਹਦੇ ਜਿੱ ਇੱਕ ਪਿਸਟਲ ਹੋਰ ਰਿਕਵਰ ਹੋਇਆ ਵਾ। ਇਹ ਸਾਡੇ 8 ਜਾਂ 10 ਦਿਨਾਂ ਦੀ ਜਿਹੜੀ ਸਾਰੀ ਇਹ ਪ੍ਰੋਗਰੈਸ ਹੈਗੀ ਆ ਬਟ ਥਿਸ ਇਜ਼ ਅ ਮੇਜਰ ਵਨ ਠੀਕ ਆ ਜੀ ਥੈਂਕ ਯੂ